ਦੋਸਤੋ ਅੱਜ ਦੀ ਵੀਡੀਓ ਬਣਾ ਰਹੇ ਆਪਾਂ ਦਿਹਾਲਪੁਰਾ ਭਾਈਕਾ ਤਹਿਸੀਲ ਰਾਮਪੁਰਾ ਫੂਲ ਜਿਲ੍ਹਾ ਇਹਨੂੰ ਬਟੰਡਾ ਪੈ ਜਾਂਦਾ ਸਾਹਮਣੇ ਜਿਹੜੀ ਤੁਸੀਂ ਖਾਂ ਦੇਖ ਰਹੇ ਹੋ ਇਹ ਵਿਗਾਊ ਆ ਗਈ ਬਿਲਕੁਲ ਤਾਜ਼ੀ ਸੋਈ ਹੈਗੀ ਪਰਸੋਂ ਸੋਈ ਹੈਗੀ ਤੇ ਅੱਜ ਤਰੀਕ ਕਿੰਨੀ ਹੈਗੀ ਅੱਜ 15 ਅੱਜ 15 ਤਰੀਕ ਆ ਗਈ ਤੇ 13 ਤਰੀਕ ਨੂੰ ਸੋਈ ਹੈ ਤੇ ਬੱਚਾ ਵੱਛਾ ਗਾ ਇੱਧਰ ਤੁਸੀਂ ਬੈਠਾ ਦੇਖ ਸਕਦੇ ਹੋ ਤਾਜੀ ਸੂਈ ਕਰਕੇ ਥੋੜੀ ਜਿਹੀ ਫਿੱਕੀ ਲੱਗਦੀ ਆ ਵੈਸੇ ਥੋੜੀ ਸੰਭਾਲ ਵੀ ਘੱਟ ਆ ਗਈ ਤੇ ਕੁਸਤਾਜੀ ਸੂਈ ਕਰਕੇ ਜਾਨਵਰ ਪਿੱਕਾ ਜਾ ਪੈਂਦਾ ਆ ਬਾਕੀ ਚੰਗੀ ਆ ਬਾਡੀ ਬੰਤਰ ਦੀ ਕੱਦ ਕਾਠ ਦਰਮਿਆਨੇ ਦੇ ਵਿੱਚ ਆ ਗਈ ਤੇ ਨਾ ਹੀ ਜ਼ਿਆਦਾ ਵੱਡੀ ਆ ਤੇ ਨਾ ਹੀ ਜ਼ਿਆਦਾ ਛੋਟੀ ਆ ਗਈ ਬਾਕੀ ਸਾਫ ਸੁਥਰੀ ਆ ਦੰਦਾਂ ਤੋਂ 6 ਦੰਦ ਆ ਗਈ ਤੇ ਬਾਕੀ ਤੁਸੀਂ ਥਾਂ ਦੇਖ ਸਕਦੇ ਹੋ ਤੇਸ ਬਹੁਤ ਥਣਾ ਦੇ ਵਿੱਚ ਇੱਕੋ ਜਿਹਾ ਥਾਣਾ ਗੀ ਬਾਕੀ ਤੁਹਾਨੂੰ ਬੈਕ ਸਾਈਡ ਤੋਂ ਦਿਖਾ ਦਿੰਨੇ ਆ ਜੋਈ ਵੀ ਆ ਇਹ ਹੁਣ ਤਕਰੀਬਨ 11:30 ਦਾ ਟਾਈਮ ਹੋਊਗਾ ਸਵੇਰੇ ਇਹਦਾ ਦੁੱਧ ਕੱਢਿਆ ਵਾ 7 ਵਜੇ ਤੇ ਇੱਕ ਪਾਸੇ ਤੋਂ ਸਾਈਡ ਜਰੂਰ ਦਿਖਾਉਂਦੀ ਆ ਪਰ ਦੁੱਧ ਕਹਿੰਦੇ ਇੱਕੋ ਜਿਹਾਗਾ ਤੇ ਬਾਕੀ ਤਸੱਲੀ ਤੁਸੀਂ ਆਪ ਕਰ ਸਕਦੇ ਹੋਗੇ ਸਪੇਸ ਚੰਗੀ ਆਗੀ ਥਾਣਾ ਦਾ ਸਹੇਜ ਵੀ ਵਧੀਆਗਾ ਤੇ ਬਾਕੀ ਕੋਈ ਘਰੇ ਹੈ ਨਹੀਂਗਾ ਤੇ ਨਹੀਂ ਆਪਾਂ ਡਿਟੇਲ ਪੂਰੀ ਲੈ ਲੈਂਦੇ ਤੇ ਜੋ ਵੀ ਡਿਟੇਲ ਆਪਾਂ ਨੂੰ ਦੱਸੀ ਆ ਉਹ ਡਿਟੇਲ ਆਪਾਂ ਤੁਹਾਨੂੰ ਦੱਸ ਰਹੇ ਆ ਤੇ ਜਿਹਨੂੰ ਵੀ ਪਸੰਦ ਆਉਂਦੀ ਆ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਤੁਸੀਂ ਆਦੀ ਫੋਲ ਤਸੱਲੀ ਕਰਕੇ ਖਰੀਦ ਸਕਦੇ ਹੋਗੇ ਸੂਆ ਹੈ ਦੂਜਾ ਸੂਈਆ ਪਹਿਲਾਂ ਵਾਲੇ ਸੂਏ ਦੇ ਵਿੱਚ ਵੀ ਬਾਈਆਂ ਦੇ ਕੋਲੇ ਸੀ 15 ਕਿ ਲੀਟਰ ਦੁੱਧ ਦਿੱਤਾ ਸੀਗਾ ਦੱਸਣ ਦੇ ਮਤਾਬਕ ਤੇ ਇਸ ਵਾਰ ਤੁਸੀਂ ਆਪਦੀ ਸਮਝ ਵਰਤ ਸਕਦੇ ਹੋ ਵੀ ਕਿੰਨਾ ਦੁੱਧ ਦੇ ਸਕਦੀ ਆ ਦੁੱਧ ਵਧੀਆ ਦੇਣਾ ਸੀ ਵੈਸੇ ਇਹਨੇ ਥੋੜੀ ਜੀ ਸੰਭਾਲ ਘਟ ਆ ਗਈ ਤਾਂ ਕਰਕੇ ਵੀ ਬਾਈ ਦੇਜ ਵੀ ਤਾਂ ਹੀ ਰਹੇ ਆ ਕਿਉਂਕਿ ਸੰਭਾਲ ਨਹੀਂ ਹੁੰਦੀਗੀ ਤੇ ਤੁਸੀਂ ਆਪਦੇ ਅੰਦਾਜ਼ੇ ਨਾਲ ਲਿਆ ਸਕਦੇ ਹੋਗੇ ਰੇਟਾ ਦਾ ਰੱਖਿਆ 60000 ਬਾਕੀ ਮਾਨ ਤਾਨ ਮੌਕੇ ਤੇ ਹੋਰ ਹੋ ਜੂਗਾ ਤੇ ਬਾਕੀ ਦੋਸਤੋ ਤਾਜੀ ਸੂਈ ਦੀ ਸੂਈ ਦੀਆਂ ਇਹ ਫੋਟੋਆਂ ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਹੋ ਇਹ ਤਾਜੀ ਸੂਈ ਦੀਆਂ ਗਈਆਂ ਬਾਕੀ ਜੇਰ ਜੂ ਰੋਕੇ ਹੈਗੀ ਜੇਰ ਪੈ ਗਈ ਆ ਦਾਣਾ ਸਾਰਾ ਕੁਝ ਤੇ ਬਾਕੀ ਘਰੇਲੂ ਪਰਿਵਾਰ ਆ ਕੋਈ ਉਮੇ ਵਪਾਰ ਦਾ ਕੰਮ ਨਹੀਂ ਹੈਗਾ ਤੇ ਆਪ ਦੀ ਫੌਲਾ ਤਸੱਲੀ ਤੁਸੀਂ ਕਰਕੇ ਖਰੀਦ ਸਕਦੇ ਹੋਗੇ ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਧੰਨਵਾਦ